ਜਲੰਧਰ ਦੇ ਵਿੱਚ ਜਾਰੀ ਜ਼ਬਰਦਸਤ VOTING, ਸੁਸ਼ੀਲ ਕੁਮਾਰ ਰਿੰਕੂ ਦੇ ਵੱਲੋਂ ਵੀ ਵੋਟ ਪਾਈ ਗਈ ਹੈ। ਸੋ ਪੰਜਾਬ ਦੇ ਵਿੱਚ ਬਿਹਤਰ VOTING ਹੋ ਰਹੀ ਹੈ, ਸੁਸ਼ੀਲ ਰਿੰਕੂ ਦੇ ਵੱਲੋਂ ਕਿਹਾ ਗਿਆ। ਤੇ ਸੁਸ਼ੀਲ ਰਿੰਕੂ ਜੋ ਕਿ ਭਾਜਪਾ ਤੋਂ ਲੋਕ ਸਭਾ ਸੀਟ ਜਲੰਧਰ ਤੋਂ ਚੋਣ ਮੈਦਾਨ ਦੇ ਵਿੱਚ ਉਤਰੇ ਨੇ, ਸੋ ਭਾਜਪਾ ਦਾ ਪੱਲਾ ਫੜਿਆ ਸੁਸ਼ੀਲ ਰਿੰਕੂ ਦੇ ਵੱਲੋਂ ਹੁਣ। ਸੋ ਉਹਨਾਂ ਦੇ ਵੱਲੋਂ ਵੀ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕੀਤੀ ਗਈ ਹੈ। ਸੋ ਪੋਲਿੰਗ ਬੂਥ ਤੇ ਪਹੁੰਚੇ ਨੇ ਤੇ ਉਹਨਾਂ ਦੇ ਵੱਲੋਂ ਵੀ ਵੋਟ ਪਾਈ ਗਈ। ਸੋ VOTING ਪ੍ਰਕਿਰਿਆ ਲਗਾਤਾਰ ਜਿਹੜੀ ਕੀ ਹੋ ਰਹੀ ਹੈ।
ਰਿੰਕੂ ਸਾਡੇ ਨਾਲ ਮੌਜੂਦ ਹੈ, ਇਹਨਾਂ ਨਾਲ ਗੱਲ ਕਰਦੇ ਹਾਂ ਵੀ ਇਹ ਕਈ ਜਗ੍ਹਾ ਦੌਰੇ ਕਰਕੇ ਆਏ ਨੇ, ਪਿੰਡਾਂ ਵਿੱਚ ਵੀ ਜਾ ਕੇ ਆਏ ਨੇ, ਡੇਰਾ ਬਾਬਾ ਮੁਰਾਦ ਸ਼ਾਹ ਵੀ ਨਤਮਸਤਕ ਹੋ ਕੇ ਆਏ ਨੇ, ਕਿਤੇ ਨਾ ਕਿਤੇ ਪੀਰਾਂ ਦਾ ਵੀ ਆਸ਼ੀਰਵਾਦ ਲੈ ਕੇ ਆਏ ਨੇ। ਇਹਨਾਂ ਨਾਲ ਗੱਲ ਕਰਦੇ ਕਿਸ ਤਰ੍ਹਾਂ ਦਾ ਇਹਨਾਂ ਦਾ ਅੱਜ ਦੌਰਾ ਰਿਹਾ ਤੇ ਲੋਕਾਂ ਦੇ ਵਿੱਚ ਕਿੱਦਾਂ ਦਾ ਰੁਝਾਨ ਦੇਖਣ ਨੂੰ ਮਿਲਿਆ। ਹਾਂਜੀ ਰਿੰਕੂ ਜੀ, ਕਿੱਦਾਂ ਦਾ ਰੁਝਾਨ ਲੋਕਾਂ 'ਚ ਦੇਖਣ ਨੂੰ ਮਿਲਿਆ?
ਦੇਖੋ, ਬਹੁਤ ਅੱਛਾ ਰੁਝਾਨ ਦੇਖਣ ਨੂੰ ਮਿਲਿਆ। ਪਿੰਡਾਂ ਦੇ ਵਿੱਚ ਵੀ ਸਾਡੇ ਜਿਹੜੇ ਕਾਰਜਕਰਤਾ ਪੂਰੇ ਐਕਟਿਵ ਹੋ ਕੇ ਬੂਥਾਂ ਦੇ ਉੱਤੇ ਕੰਮ ਕਰ ਰਹੇ ਆ, ਵੋਟਰਾਂ ਨੂੰ ਲੈ ਕੇ ਆ ਰਹੇ ਆ। ਬਾਹਰ ਜਿਹੜੀਆਂ ਉਹਨਾਂ ਨੇ ਬੂਥ ਲਾਏ ਆ ਉਹਨਾਂ ਦੇ ਉੱਤੇ ਪੂਰੀ ਸਕਰੀਤਾ ਦੇ ਨਾਲ ਬੈਠੇ ਆ। ਸ਼ਹਿਰਾਂ ਦੇ ਵਿੱਚ ਤਾਂ ਹੋਰ ਹੀ ਜ਼ਿਆਦਾ ਰੌਣਕ ਦੇਖਣ ਨੂੰ ਮਿਲ ਰਹੀ ਹੈ। ਸੋ ਇੱਕ ਅਗਰ ਦੋਨਾਂ ਦਾ ਮਿਲਾਇਆ ਜਾਏ ਤਾਂ ਮੈਨੂੰ ਲੱਗਦਾ ਕਿ ਬਹੁਤ ਵਧੀਆ ਹਾਲਾਤ ਹੈ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਬਣ ਰਹੇ।
ਇੱਕ ਮੋਦੀ ਸਾਹਿਬ ਹੁਸ਼ਿਆਰਪੁਰ ਦੀ ਰੈਲੀ ਵਿੱਚ ਕਹਿ ਕੇ ਗਏ ਸੀ ਕਿ ਜਿਹੜਾ ਵਾ ਆਪਣਾ ਤੁਗਲਾਬਾਦ ਜਿਹੜਾ ਮੰਦਿਰ ਆ, ਇੱਕ ਸਭ ਤੋਂ ਪਹਿਲਾਂ ਉਹ ਵੀ ਬਣਾਇਆ ਜਾਏਗਾ, ਤੇ ਦੂਜਾ ਉਹਨਾਂ ਨੇ ਜਿਹੜੀ ਸਭ ਤੋਂ ਵੱਡੀ ਗੱਲ ਕੀਤੀ ਆਦਮਪੁਰ ਏਅਰਪੋਰਟ ਦੀ, ਕਿ ਜਿਹੜਾ ਏਅਰਪੋਰਟ ਦਾ ਨਾਮ ਹੈ ਸ਼੍ਰੀ ਗੁਰੂ ਮਹਾਰਾਜ ਰਵਿਦਾਸ ਦੇ ਉੱਤੇ ਰੱਖਿਆ ਜਾਏਗਾ। ਉਸ ਨੂੰ ਲੈ ਕੇ ਕਿੰਨਾ ਕੁ ਲੋਕਾਂ ਦੇ ਵਿੱਚ ਬਦਲਾਵ ਦੇਖਦੇ ਹੋ ਤੁਸੀਂ?
ਦੇਖੋ, ਬੜਾ ਉਤਸ਼ਾਹ ਹੈ ਲੋਕਾਂ 'ਚ, ਪੂਰੇ ਭਾਈਚਾਰੇ ਦੀ, ਸੰਤ ਸਮਾਜ ਦੀ, ਸਾਰੇ ਰਵਿਦਾਸੀਆ ਭਾਈਚਾਰੇ ਦੀ ਇਹ ਮੰਗ ਸੀਗੀ ਕਿ ਤੁਗਲਕਾਬਾਦ ਦਾ ਮੰਦਿਰ ਜਿਹੜਾ ਢਾਇਆ ਗਿਆ ਸੀ, ਸਰਕਾਰ ਉਹ ਮੰਦਿਰ ਵੀ ਬਣਾ ਕੇ ਦੇਵੇ ਔਰ ਉਹਦੇ ਨਾਲ ਨਾਲ ਏਅਰਪੋਰਟ ਦਾ ਜਿਹੜਾ ਆਦਮਪੁਰ ਏਅਰਪੋਰਟ ਆ ਉਹਦਾ ਨਾਮ ਵੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਰੱਖਿਆ ਜਾਵੇ। ਤਾਂ ਪਰਸੋਂ ਪ੍ਰਧਾਨ ਮੰਤਰੀ ਸਾਹਿਬ ਜਿਹੜੇ ਆ ਅਨਾਉਂਸ ਕਰਕੇ ਗਏ ਆ, ਉਹਨਾਂ ਨੇ ਸੰਕਲਪ ਲਿਆ ਕਿ ਮੰਦਿਰ ਵੀ ਬਣੇਗਾ ਔਰ ਮਹਾਰਾਜ ਦੇ ਨਾਮ ਤੇ ਏਅਰਪੋਰਟ ਦਾ ਨਾਮ ਵੀ ਰੱਖਿਆ ਜਾਏਗਾ, ਜਿਹਦੇ ਕਰਕੇ ਅੱਜ ਸਮੁੱਚਾ ਸੰਤ ਸਮਾਜ, ਸਮੁੱਚਾ ਭਾਈਚਾਰਾ ਜਿਹੜਾ ਉਤਸ਼ਾਹਿਤ ਹੈ ਔਰ ਵੱਧ ਚੜ੍ਹ ਕੇ ਜਿਹੜਾ ਮੋਦੀ ਸਾਹਿਬ ਨੂੰ ਵੋਟ ਕਰ ਰਿਹਾ।
ਕਿਹੜੇ ਕਿਹੜੇ ਮੁੱਦੇ ਹੈਗੇ ਆਪਣੇ ਡਿਵੈਲਪਮੈਂਟ ਦੇ ਕਿ ਜੇ ਤੁਸੀਂ ਜਿੱਤਦੇ ਜਿੱਤ ਤੇ ਤਕਰੀਬਨ ਪੱਕੀ ਹੋਈ ਹੈ, ਤੇ ਕਿਹੜੇ ਕਿਹੜੇ ਮੁੱਦੇ ਲੈ ਕੇ ਤੁਸੀਂ ਚੱਲੋਗੇ ਵੀ ਇਹ ਮੁੱਦੇ ਨੇ ਜਿਹੜੇ ਕਿ ਜਲੰਧਰ ਦੀ ਡਿਵੈਲਪਮੈਂਟ ਕਰਾਉਣੇ ਆ?
ਦੇਖੋ, ਜਲੰਧਰ ਨੂੰ ਆਪਾਂ ਏਅਰਪੋਰਟ ਜਿਹੜਾ ਉਹ ਤਾਂ ਚਾਲੂ ਹੋ ਗਿਆ, ਉਸ ਏਅਰਪੋਰਟ ਨੂੰ ਆਪਾਂ ਅਪਗ੍ਰੇਡ ਕਰਨਾ। ਜਲੰਧਰ 'ਚ ਈ ਐਸ I hospital ਆ ਸਾਡੇ ਜਿਹੜੇ EMPLOYEES ਦੇ ਲਈ, ਉਹ ਐਸ ਕੈਟਾਗਰੀ ਦਾ ਜਿੱਥੇ ਇਲਾਜ ਦੀ ਕੋਈ ਖਾਸ ਸੁਵਿਧਾ ਨਹੀਂ ਹੈ, ਉਹਨੂੰ ਆਪਾਂ ਮਾਡਰਨ ਕੈਟਾਗਰੀ ਦੇ ਵਿੱਚ ਕਰਨਾ ਹੈ। ਜਲੰਧਰ ਦੇ ਵਿੱਚ ਏਮਸ ਦਾ ਸੈਟਲਾਈਟ ਸੈਂਟਰ ਬਣੇ ਤਾਂ ਕਿ ਲੋਕਾਂ ਨੂੰ ਵਧੀਆ ਇਲਾਜ ਮਿਲ ਸਕੇ। ਜਲੰਧਰ 'ਚ ਵੱਖ-ਵੱਖ ਥਾਵਾਂ ਤੇ ਜਿਹੜੇ ਰੇਲਵੇ ਕ੍ਰੋਸਿੰਗ ਹੈ ਉਹਨਾਂ ਨੂੰ ਅਸੀਂ ਬੰਦ ਕਰਵਾ ਕੇ ਉੱਥੇ ਅੰਡਰ ਬ੍ਰਿਜ ਜਾਂ ਓਵਰ ਬ੍ਰਿਜ ਬਣਾਈਏ ਤਾਂ ਕਿ ਨਿਰਵਿਘਨ ਟ੍ਰੈਫਿਕ ਦੀ ਸਮੱਸਿਆ ਹੱਲ ਹੋਵੇ। ਪੀ ਏ ਪੀ ਚੌਂਕ ਨੂੰ ਆਪਾਂ ਇੱਕ ਐਕਸੈਸ ਦਈਏ, ਅੰਮ੍ਰਿਤਸਰ ਵਾਲੇ ਪਾਸੇ ਜਾਣ ਨੂੰ। ਤਾਂ ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਕਈ ਕੰਮ ਹੈ, ਕੇਂਦਰ ਦੀਆਂ ਸਕੀਮਾਂ ਜਿਨ੍ਹਾਂ ਨੂੰ ਅੱਜ ਪੰਜਾਬ ਦੇ ਵਿੱਚ ਲਾਗੂ ਕਰਾਉਣਾ। ਸੋ ਵੱਡਾ ਜਿਹੜਾ ਅਸੀਂ ਟਾਰਗੇਟ ਲੈ ਕੇ ਚੱਲ ਰਹੇ ਹਾਂ, ਜਿਹਨੂੰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਲੰਧਰ ਦੇ ਲੋਕਾਂ ਦੀ ਸਹੂਲਤ ਦੇ ਲਈ ਹੈ ਜਿਹੜਾ ਇੰਪਲੀਮੈਂਟ ਕਰਾਂਗੇ।
ਸਮਾਰਟ ਸਿਟੀ ਘੁਟਾਲਾ ਜਿਹੜਾ ਹੋਇਆ ਕੇਂਦਰ ਸਰਕਾਰ ਨਾਲ ਜੁੜਿਆ ਦਾ ਵਾ ਕਿ ਕੇਂਦਰ ਤੋਂ ਪੈਸਾ ਆਇਆ ਸੀ, ਤੇ ਉਸ ਨੂੰ ਲੈ ਕੇ ਕਿੱਦਾਂ ਦੇਖਦੇ ਹੋ ਕਿ ਪੈਸਾ ਤੇ ਲੱਗਾ ਨਹੀਂ, ਸਾਰਾ ਖੁਰਦ-ਬੁਰਦ ਕੇ ਹੋ ਗਿਆ ਵਾ। ਹੁਣ ਤੁਸੀਂ ਐਜ਼ ਏ ਐਮਪੀ ਬਣ ਕੇ ਜਦੋਂ ਮੈਂਬਰ ਪਾਰਲੀਮੈਂਟ ਬਣ ਕੇ ਲੋਕ ਸਭਾ 'ਚ ਜਾਓਗੇ, ਕੀ ਉੱਥੇ ਇਹ ਮੁੱਦੇ ਨੂੰ ਉਠਾਓਗੇ ਕਿ ਉਹਦੀ ਇਨਕੁਆਇਰੀ ਜਿਹੜੀ ਕਰਵਾਈ ਜਾਏਗੀ?
ਦੇਖੋ, ਕੈਗ ਨੇ ਆਪਣੀ ਰਿਪੋਰਟ ਦਿੱਤੀ ਹੈ, ਉਹਦੇ ਵਿੱਚ ਵੀ ਉਹਨਾਂ ਨੇ ਸ਼ੰਕਾ ਜ਼ਾਹਰ ਕੀਤੀ ਹੈ ਕਿ ਇਹਦੇ ਵਿੱਚ ਘਪਲਾ ਹੋਇਆ। ਸੋ ਉਸ ਰਿਪੋਰਟ ਨੂੰ ਉਹਦੇ ਉਸ ਰਿਪੋਰਟ ਦੇ ਬੇਸ ਤੇ ਇਹਦੀ ਜਿਹੜੀ ਅਗਲੀ ਜਿਹੜੀ ਲੀਗਲ ਜਿਹੜੀ ਹੈ ਇਨਵੈਸਟੀਗੇਸ਼ਨ ਆ, ਉਹ ਕਰਵਾਈ ਜਾਏਗੀ ਔਰ ਜਿਹੜੇ ਲੋਕ ਦੋਸ਼ੀ ਪਾਏ ਜਾਣਗੇ ਉਹਨਾਂ ਤੇ ਕਾਰਵਾਈ ਦੇ ਲਈ ਜਿਹੜਾ ਦਬਾਅ ਬਣਾਇਆ ਜਾਏਗਾ।
ਲਾਸਟ ਲਾਸਟ ਕੁਐਸਚਨ ਹੈ ਜੀ, ਗਰਮੀ ਬਹੁਤ ਜ਼ਿਆਦਾ, ਵੇਵਸ ਜਿਹੜੀਆਂ ਵਾ ਹੋਟ ਵੇਵਸ ਆ ਰਹੀਆਂ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਸੰਦੇਸ਼ ਹੈ ਕਿ ਰਾਸ਼ਟਰ ਹਿੱਤ ਦੇ ਲਈ, ਰਾਸ਼ਟਰ ਨਿਰਮਾਣ ਦੇ ਲਈ ਸਾਰੇ ਲੋਕ ਆ ਵੋਟ ਕਰਨ ਜ਼ਰੂਰ ਜਾਓ। ਇਹ ਤੁਹਾਡਾ ਫੰਡਾਮੈਂਟਲ ਰਾਈਟ ਹੈ, ਇਸ ਰਾਈਟ ਦਾ ਜਿਹੜਾ ਯੂਜ਼ ਜ਼ਰੂਰ ਕਰੋ।
ਬਿਲਕੁਲ, ਸੁਸ਼ੀਲ ਕੁਮਾਰ ਰਿੰਕੂ ਨੇ ਹੁਣੇ ਗੱਲ ਕੀਤੀ ਹੈ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਡਿਵੈਲਪਮੈਂਟ ਦੇ ਕਈ ਮੁੱਦੇ ਹੈਗੇ ਨੇ ਜਿਹੜੇ ਕਿ ਉਹ ਐਮਪੀ ਬਣਨ ਤੋਂ ਬਾਅਦ ਜਿਹੜੇ ਨੇ ਉਹ ਮੁੱਦਿਆਂ ਨੂੰ ਜਿਹੜਾ ਲੋਕ ਸਭਾ ਦੇ ਵਿੱਚ ਲੈ ਕੇ ਜਾਣਗੇ। ਈਐਸਆਈ ਦੀ ਡਿਵੈਲਪਮੈਂਟ ਦਾ ਮੁੱਦਾ ਸਭ ਤੋਂ ਵੱਡਾ ਵਾ ਔਰ ਐਜੂਕੇਸ਼ਨ ਦਾ ਮੁੱਦਾ, ਹੈਲਥ ਦਾ ਮੁੱਦਾ, ਔਰ ਸਭ ਤੋਂ ਉਹਨਾਂ ਨੇ ਗੱਲ ਕੀਤੀ ਕਿ ਏਅਰਪੋਰਟ ਜਿਹੜਾ ਕਿ ਆਦਮਪੁਰ ਦਾ ਏਅਰਪੋਰਟ ਸੀ, ਉਹਦਾ ਨਾਂ ਸ਼੍ਰੀ ਗੁਰੂ ਮਹਾਰਾਜ ਰਵਿਦਾਸ ਦੇ ਨਾਂ ਤੇ ਰੱਖਣ ਦਾ ਜਿਹੜਾ ਮੁੱਦਾ ਸੀ, ਉਹਦੀ ਪ੍ਰਧਾਨ ਮੰਤਰੀ ਸਾਹਿਬ ਜਿਹੜੀ ਹੈ ਕਿ ਹੁਸ਼ਿਆਰਪੁਰ ਦੀ ਰੈਲੀ ਦੇ ਵਿੱਚ ਜਿਹੜੀ ਹੈ ਕਿ ਘੋਸ਼ਣਾ ਕਰ ਗਏ ਨੇ ਕਿ ਸਰਕਾਰ ਬਣਨ ਤੇ ਉਹਦਾ ਨਾਂ ਜਿਹੜਾ ਵਾ ਸ਼੍ਰੀ ਗੁਰੂ ਮਹਾਰਾਜ ਰਵਿਦਾਸ ਜੀ ਦੇ ਨਾਮ ਤੇ ਰੱਖਿਆ ਜਾਏਗਾ। ਤੇ ਕਿਤੇ ਨਾ ਕਿਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਦਾ ਵੀ ਜਿਹੜਾ ਉਹਨਾਂ ਨੂੰ ਫਾਇਦਾ ਜਿਹੜਾ ਵਾ ਮਿਲ ਰਿਹਾ ਹੈਗਾ ਵਾ ਅੱਜ ਦੇ ਜਿਹੜੇ ਚੁਣਾਵ ਦੇ ਵਿੱਚ। ਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਸਭ ਤੋਂ ਵੱਡੀ ਗੱਲ ਉਹਨਾਂ ਨੇ ਕਹੀ ਕਿ ਉਹ ਲੋਕਾਂ ਨੂੰ ਅਪੀਲ ਕਰਦੇ ਨੇ ਕਿ ਵੱਧ ਤੋਂ ਵੱਧ ਆ ਕੇ ਜਿਹੜਾ ਵਾ ਆਪਣਾ VOTING ਦਾ ਇਸਤੇਮਾਲ ਕਰਨ, ਤਾਂ ਕਿ ਇਹ ਲੋਕਤੰਤਰ ਦਾ ਚੌਥਾ ਲੋਕਤੰਤਰ ਦਾ ਇੱਕ ਹਿੱਸਾ ਵਾ ਔਰ ਸੰਵਿਧਾਨ ਜਿਹੜਾ ਵਾ ਇਹਦੇ ਤੇ ਹੀ ਟਿਕਿਆ ਹੋਇਆ ਵਾ, ਤੇ ਆ ਕੇ ਆਪਣਾ ਵੱਧ ਤੋਂ ਵੱਧ ਜਿਹੜੀ ਹੈ ਵੋਟ ਦਾ ਇਸਤੇਮਾਲ ਕਰਨ ਤਾਂ ਕਿ ਇਹ ਵਧੀਆ ਜਿਹੜੀ ਹੈ ਸਵੱਛ ਸਰਕਾਰ ਜਿਹੜੀ ਹੈ ਕੇਂਦਰ ਦੇ ਵਿੱਚ ਬਣਾਈ ਜਾ ਸਕੇ। ਕੈਮਰਾਮੈਨ ਸੋਨੂ ਦੇ ਨਾਲ ਨਰਿੰਦਰ ਗੁਪਤਾ, India News Punjab, ਜਲੰਧਰ।